ਤੁਸਾਂ ਸਾਰਿਆਂ ਨੇ ਉਹ ਕਲਿੱਪ ਵੇਖਿਆ ਹੋਣਾ ਥਾਣੇਵਾਲ ਮੇਲੇ ਦੇ ਉੱਤੇ। ਮੈਂ ਜਦੋਂ ਸਟੇਜ ਤੇ ਗਿਆ ਤੇ ਮੈਨੂੰ ਪਤਾ ਲੱਗਾ ਵੀ ਇਹ ਸਿੱਧੂ ਮੂਸੇਵਾਲਾ ਬੁੱਕ ਕਰਦੇ ਫਿਰਦੇ ਸੀ। ਮੈਂ ਬਖਸ਼ੀ ਥਾਣੇਵਾਲ ਮੇਰਾ ਵੀਰ, ਮੈਂ ਕਿਹਾ ਯਾਰ ਤੁਸੀਂ ਕਹਿੰਦੇ ਸੀ ਸਿੱਧੂ ਮੂਸੇਵਾਲਾ ਬੁੱਕ ਕਰਨਾ। ਉਹ ਕਹਿੰਦਾ ਭਰਾਵਾ ਬੁੱਕ ਕਰਨਾ ਸੀ, ਸਾਰੀ ਗੱਲ ਹੋ ਗਈ ਸੀ, ਪਰ ਸਾਨੂੰ ਪ੍ਰਸ਼ਾਸਨ ਨੇ ਮਨਜ਼ੂਰੀ ਨਹੀਂ ਦਿੱਤੀ। ਮੈਂ ਕਿਹਾ ਯਾਰ ਐਸੀ ਕਿਹੜੀ ਗੱਲ? ਕਹਿੰਦਾ ਵੀ ਸਾਨੂੰ ਪ੍ਰਸ਼ਾਸਨ ਨੇ ਕਿਹਾ ਵੀ ਸੱਤਾਂ ਅੱਠਾਂ ਕਿੱਲਿਆਂ 'ਚ ਪੰਡਾਲ ਲੱਗਣਾ ਜੇ, ਤਿੰਨਾਂ ਜ਼ਿਲ੍ਹਿਆਂ ਦੀ ਪੁਲਿਸ ਚਾਹੀਦੀ ਆ, ਤੇ ਫੇਰ ਸਿੱਧੂ ਮੂਸੇਵਾਲਾ ਸੱਦਿਓ, ਨਹੀਂ ਤੇ ਦੁਨੀਆ ਸਾਂਭਣੀ ਔਖੀ ਹੋ ਜੂ। ਇਹ ਮੁਕਾਮ ਸੀ ਉਹ ਜੱਟ ਦਾ। ਪਰ ਆ ਜੋਸ਼ੀ ਭਰਾ ਬੈਠੇ ਨੇ, ਕਿਤੇ ਉਹਨੂੰ ਮੌਤ ਸਾਡੇ ਕੋਲੋਂ ਖੋਹ ਕੇ ਨਾ ਲੈ ਜਾਂਦੀ ਤੇ ਸਿੱਧੂ ਮੂਸੇਵਾਲਾ ਇਸ ਸਟੇਜ ਦੇ ਉੱਤੇ ਜ਼ਰੂਰ ਗਾਉਂਦਾ। ਇੱਕ ਵਾਰੀ ਤਾੜੀ ਮਾਰ ਦਿਓ ਫਿਰ। ਇਹ ਲਫ਼ਜ਼ ਮੈਂ ਜਦੋਂ ਬੋਲੇ, ਰਿਕਾਰਡ ਹੋਏ, ਤੇ ਉਹਨੇ ਉਹ ਕਲਿੱਪ ਕੱਟ ਕੇ ਉਹਦੇ 'ਚ ਸਿੱਧੂ ਮੂਸੇਵਾਲੇ ਨੇ ਆਪਣੇ ਪੇਜ ਤੇ ਪਾਤਾ ਕਿ ਤੁਹਾਨੂੰ ਪਤਾ ਹੈ ਕਿ ਮੇਰੀਆਂ ਇਹਨਾਂ ਕਹੀਆਂ ਹੋਈਆਂ ਗੱਲਾਂ ਤੇ ਉਹਦਾ ਇੱਕ ਗੀਤ ਆ ਰਿਹਾ, ਥੋੜਾ ਜਿਹਾ ਲੀਕ ਹੋਇਆ, ਜਲਦੀ ਰਿਲੀਜ਼ ਹੋਣ ਜਾ ਰਿਹਾ, ਕਿ ਕਤਲਾਂ ਤੇ ਕੇਸ ਤੇ ਅਖਾੜਾ ਜੱਟ ਦਾ ਕਿੰਨੇ ਕਿੱਲੇ ਮੰਗਦੇ। ਵੀ ਅਖਾੜਾ ਜੱਟ ਦਾ ਲਵਾਉਣਾ ਸਿੱਧੂ ਮੂਸੇਵਾਲੇ ਦਾ ਤੇ ਤਾਂ ਵੀ ਕਈ ਕਿੱਲੇ ਚਾਹੀਦੇ ਆ, ਤੇ ਕਤਲਾਂ ਦਾ ਕੇਸ ਪੈ ਜੇ ਤੇ ਉਹ ਵੀ ਕਈ ਕਿੱਲੇ ਖਾ ਜਾਂਦਾ। ਤੇ ਉਸ।